ਦੋਸਤੋ, ਤੁਹਾਨੂੰ ਪਤਾ ਹੈ ਕਿ ਠੰਡ ਬਹੁਤ ਵੱਧ ਗਈ ਹੈ, ਸੀਤ ਲਹਿਰ ਚੱਲ ਰਹੀ ਹੈ ਤੇ ਇਸ ਕਰਕੇ ਜਿਵੇਂ ਅੱਜ ਕੁਛ ਧੁੱਪ ਨਿਕਲੀ ਹੈ, ਸੰਭਾਵਨਾ ਇਹ ਹੈ ਬਈ ਸਵੇਰ ਕੋਰਾ ਪਏਗਾ। ਇਸ ਕਰਕੇ ਜਲਦੀ ਤੋਂ ਜਲਦੀ ਜਿਹੜੇ ਸਾਡੇ ਕੋਲੇ ਕੁਛ ਸੈਂਸਿਟਿਵ ਪੌਦੇ ਨੇ, ਜਿਵੇਂ ਤੁਲਸੀ ਦੇ ਪੌਦੇ ਆ, ਜੇ ਤੁਹਾਡੇ ਗਮਲਿਆਂ ਦੇ ਵਿੱਚ ਲੱਗੇ ਹੋਏ ਆ ਤਾਂ ਉਹਨਾਂ ਨੂੰ ਕਿਤੇ ਅੰਦਰ ਰੱਖ ਦਿਓ ਜਾਂ ਉਹਨਾਂ ਨੂੰ ਢੱਕ ਦਿਓ। ਤੇ ਇਸ ਤਰ੍ਹਾਂ ਹੀ ਜਿਹੜੀਆਂ ਛੋਟੀਆਂ ਬੱਲਾਂ ਲਾਈਆਂ ਹੋਈਆਂ ਜਾਂ ਕੁਛ ਛੋਟੇ ਪੌਦੇ ਨੇ, ਟਮਾਟਰਾਂ ਦੇ ਪੌਦੇ ਆ, ਉਹਨਾਂ ਨੂੰ ਵੀ ਤੁਸੀਂ ਪੋਲੀਥੀਨ ਦੇ ਲਿਫਾਫੇ ਨਾਲ ਛੋਟੇ ਪੌਦੇ ਨੂੰ ਢੱਕ ਦਿਓ ਤੇ ਜੇ ਕਿਤੇ ਜ਼ਿਆਦਾ ਤਾਂ ਉਹ ਉਹਦਾ ਸੀਟ ਪਾ ਕੇ ਉੱਪਰ ਉਹਨੂੰ ਢੱਕ ਦਿਓ। ਜਿਹੜੇ ਫਲਦਾਰ ਪੌਦੇ ਆ, ਜਿਹੜੇ 1 ਸਾਲ ਦੇ ਆ ਜਾਂ ਉਦੋਂ ਘੱਟ ਹੈ, ਤਾਂ ਉਹਨਾਂ ਨੂੰ ਵੀ ਤੁਸੀਂ ਇਸ ਵੇਲੇ ਕੋਰੇ ਤੋਂ ਬਚਾਓ। ਸੋ ਇਸ ਤਰੀਕੇ ਨਾਲ ਜਦੋਂ ਧੁੱਪ ਨਿਕਲਦੀ ਹੈ ਤਾਂ ਉਦੋਂ ਅਸੀਂ ਉੱਪਰੋਂ ਉਹਨੂੰ ਹਟਾ ਵੀ ਸਕਦੇ ਹਾਂ, ਜੋ ਲਿਫਾਫਾ ਪੋਲੀਥੀਨ ਵਗੈਰਾ ਪਾਇਆ, ਤਾਂ ਰਾਤ ਨੂੰ ਜ਼ਰੂਰ ਉਹਨੂੰ ਢੱਕ ਦਿਓ, ਕਿਉਂਕਿ ਸਵੇਰੇ ਜਿਹੜਾ ਪੈਂਦਾ ਹੈਗਾ ਕੋਰਾ, ਹਲਕੀ ਜਿਹੀ ਬਰਫ਼ ਕਹਿ ਲਓ, ਤਾਂ ਉਹ ਇੱਕ ਵਾਰੀ ਪੌਦੇ ਦਾ ਨੁਕਸਾਨ ਕਰ ਜਾਂਦੀ ਹੈ ਤਾਂ ਫਿਰ ਉਹ ਬਿਲਕੁਲ ਹੀ ਪੌਦਾ ਮਰ ਜਾਂਦਾ ਹੈ। ਵੈਸੇ ਤਾਂ ਤੁਲਸੀ ਜਿਵੇਂ ਹੈਗੀ ਹੈ, ਇਹ ਸੀਜ਼ਨ ਦਾ ਪੌਦਾ ਹੀ ਹੈ, ਪਰ ਕਈ ਵਾਰੀ ਬਚ ਜਾਂਦੀ ਹੈ, ਤਾਂ ਇਹਨੂੰ ਬਚਾਉਣ ਦੀ ਇਸ ਤਰੀਕੇ ਨਾਲ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਸੋ ਉਮੀਦ ਹੈ ਤੁਸੀਂ ਇਸ ਗੱਲ ਦਾ ਖਿਆਲ ਕਰੋਗੇ ਤੇ ਇਹਨਾਂ ਦੇ ਜਿਹੜੇ ਸਾਡੇ ਕੋਲੇ ਨੰਨੇ ਮੁੰਨੇ ਪੌਦੇ ਆ, ਉਹਨਾਂ ਨੂੰ ਬਚਾ ਲਵਾਂਗੇ। ਧੰਨਵਾਦ।